ਹਾਂਜੀ, ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਹੈ? ਤੇ ਆਪਾਂ ਵਧੀਆ, ਹੋਪ ਤੁਸੀਂ ਵਧੀਆ ਹੋਵੋਗੇ। ਤੇ ਚਲੋ ਜੀ, ਆਪਣੀ ਹੋ ਗਈ ਹੈ ਮਾਰਨਿੰਗ, ਤੇ ਮਾਰਨਿੰਗ ਆਪਣੀ ਸਟਾਰਟ ਹੁੰਦੀ ਹੈ ਸਵੇਰੇ ਚਾਹ ਦੇ ਇੱਕ ਕੱਪ ਤੋਂ। ਤੇ ਲਓ ਜੀ, ਆਪਾਂ ਹੁਣ ਚੁੱਕ ਲਿਆ ਤੋਸਕ ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਪਾਣੀ। ਤੇ ਪਾਣੀ ਆਪਾਂ ਚਾਹ ਦੇ ਵਿੱਚ ਬਹੁਤ ਥੋੜ੍ਹਾ ਜਿਹਾ ਪਾਉਂਦੇ ਹੁੰਦੇ ਹਾਂ। ਤੇ ਹੁਣ ਆਪਾਂ ਚਾਹ ਨੂੰ ਧਰਾਂਗੇ ਗੈਸ 'ਤੇ। ਤੇ ਹੁਣ ਆਪਾਂ ਕਰਦੇ ਹਾਂ ਗੈਸ ਸਟਾਰਟ। ਲਓ ਜੀ, ਚੱਕੋ। ਤੇ ਹੁਣ ਚਾਹ ਦਾ ਪਾਣੀ ਰੱਖ ਕੇ ਫਿਰ ਮੈਂ ਪੀਂਦੀ ਹੁੰਦੀ ਹਾਂ ਇੱਕ ਗਲਾਸ ਪਾਣੀ ਦਾ, ਨੋਰਮਲ ਵਾਟਰ। ਮੇਰੀ ਹੈਬਿਟ ਆ ਵੀ ਮੈਂ ਚਾਹ ਤੋਂ ਪਹਿਲਾਂ ਪਾਣੀ ਪੀਣਾ ਹੀ ਪੀਣਾ ਆ। ਤੇ ਲਓ ਜੀ, ਹੁਣ ਆਪਾਂ ਪੀਂਦੇ ਹਾਂ ਪਾਣੀ। ਤੇ ਪਾਣੀ ਆਪਾਂ ਪੀਂਦੇ ਹੁੰਦੇ ਹਾਂ ਸਵੇਰੇ ਫਿਲਟਰ ਦਾ, ਇੱਦਾਂ ਹੀ ਪੀ ਲਈਦਾ ਹੁੰਦਾ। ਤੇ ਕਹਿੰਦੇ ਨੇ ਵੀ ਚਾਹ ਤੋਂ ਪਹਿਲਾਂ ਪਾਣੀ ਪੀਣਾ ਚਾਹੀਦਾ। ਮੈਂ ਤਾਂ ਸ਼ੁਰੂ ਤੋਂ ਹੀ ਚਾਹ ਪੀਂਦੀ ਹਾਂ ਤੇ ਪਹਿਲਾਂ ਪਾਣੀ ਪੀਂਦੀ ਹਾਂ। ਤੇ ਵੈਸੇ ਮੈਂ ਸੁਣਿਆ ਕਹਿੰਦੇ ਤੇਜ਼ਾਬ ਨਹੀਂ ਬਣਦਾ ਚਾਹ ਤੋਂ ਪਹਿਲਾਂ ਪਾਣੀ ਪੀਣ ਨਾਲ, ਬਾਕੀ ਮੈਨੂੰ ਜ਼ਿਆਦਾ ਪਤਾ ਨਹੀਂ ਹੈਗਾ, ਹੈ ਨਾ। ਤੇ ਪਾਣੀ ਦਾ ਗਲਾਸ ਪੀ ਕੇ ਤੇ ਹੁਣ ਆਪਾਂ ਪਾਉਂਦੇ ਹਾਂ ਚਾਹ ਦੇ ਵਿੱਚ ਚਾਹ ਮਸਾਲੇ। ਤੇ ਇਹ ਹੈ ਜੀ ਚਾਹ ਦਾ ਮਸਾਲਾ, ਤੇ ਇਹ ਮੈਂ ਖੁਦ ਤਿਆਰ ਕੀਤਾ ਹੋਇਆ। ਜਿੱਦਾਂ 10-12 ਚੀਜ਼ਾਂ ਇਹਦੇ ਵਿੱਚ ਪਾਈਆਂ ਨੇ: ਲੌਂਗ, ਛੋਟੀ ਇਲਾਚੀ, ਵੱਡੀ ਇਲਾਚੀ, ਬਨਕਸ਼ਾ, ਸੌਂਫ, ਅਜਵੈਨ ਤੇ ਮਲੱਠੀ, ਦਾਲਚੀਨੀ, ਇੱਦਾਂ ਕਰਕੇ 10-11 ਚੀਜ਼ਾਂ ਸੀ ਮੈਂ ਰਗੜ ਕੇ ਜਿਹੜਾ ਮਸਾਲਾ ਬਣਾਇਆ ਹੋਇਆ। ਇਸ ਤੋਂ ਬਾਅਦ ਫਿਰ ਮੈਂ ਪਾਉਂਦੀ ਹੁੰਦੀ ਹਾਂ ਚਾਹ ਪੱਤੀ। ਤੇ ਚਾਹ ਪੱਤੀ ਆਪਾਂ ਵਰਤਦੇ ਹਾਂ ਰੈੱਡ ਲੇਬਲ, ਤੇ ਪਤਾ ਨਹੀਂ ਹੁਣ ਅੱਛਾ ਹੁੰਦਾ ਟੇਸਟ ਇਹਦਾ। ਤੇ ਉਸ ਤੋਂ ਬਾਅਦ ਫਿਰ ਆਪਾਂ ਪਾਉਂਦੇ ਹਾਂ ਸ਼ੱਕਰ, ਖੰਡ ਨਹੀਂ ਮੈਂ ਕਦੇ ਵੀ ਪਾਈ। ਤੇ ਬਾਕੀ ਹਰ ਇੱਕ ਦਾ ਆਪਣਾ ਆਪਣਾ ਮੈਥਡ ਹੁੰਦਾ ਨਾ, ਤੇ Mera ਮੈਥਡ ਆ, ਮੈਂ ਪਹਿਲਾਂ ਮਸਾਲਾ ਪਾਣੀ 'ਚ ਰਿੰਨ੍ਹਦੀ ਹਾਂ, ਫਿਰ ਪੱਤੀ ਰਿੰਨ੍ਹਦੀ ਹਾਂ, ਲਾਸਟ 'ਤੇ ਫਿਰ ਮੈਂ ਸ਼ੱਕਰ ਪਾਉਂਦੀ ਹਾਂ। ਤੇ ਲਓ ਜੀ, ਚਾਹ ਮੇਰੀ ਹੋ ਗਈ ਆ, ਰਿੱਝਣ ਲੱਗ ਗਈ ਆ। ਤੇ ਪਾਣੀ ਮੈਂ ਪਹਿਲਾਂ ਹੀ ਥੋੜ੍ਹਾ ਪਾਇਆ ਸੀ ਤੇ ਰਿੱਝ ਰਿੱਝ ਕੇ ਤੇ ਉਹ ਥੋੜ੍ਹਾ ਜਿਹਾ ਰਹਿ ਗਿਆ। ਤੇ ਹੁਣ ਆਪਾਂ ਪਾਉਂਦੇ ਹਾਂ ਇਹਦੇ ਵਿੱਚ ਦੁੱਧ। ਤੇ ਕਈ ਘੱਟ ਦੁੱਧ ਵਾਲੀ ਚਾਹ ਪੀਂਦੇ ਆ, ਕਈ ਵੱਧ ਦੁੱਧ ਵਾਲੀ ਪੀਂਦੇ ਆ। ਤੇ ਪਰ ਕਹਿੰਦੇ ਆ ਵੀ ਘੱਟ ਦੁੱਧ ਵਾਲੀ ਜਿਹੜੀ ਚਾਹ ਹੁੰਦੀ ਆ ਵੀ ਉਹ ਗੁੱਡ ਹੁੰਦੀ ਆ, ਸੌਰੀ। ਤੇ ਪਰ ਮੈਂ ਵੱਧ ਦੁੱਧ ਵਾਲੀ ਵੀ ਚਾਹ ਪੀਂਦੀ ਹਾਂ। ਮੈਂ ਪਾਣੀ ਬਹੁਤ ਘੱਟ ਪਾਉਂਦੀ ਹਾਂ, ਉਹ ਵੀ ਮੈਂ ਤਾਂ ਪਾਉਂਦੀ ਹਾਂ ਕਿਉਂਕਿ ਉਹਦੇ ਵਿੱਚ ਮੈਂ ਚਾਹ ਦਾ ਮਸਾਲਾ ਰਿੰਨ੍ਹਣਾ ਹੁੰਦਾ, ਪੱਤੀ ਵਗੈਰਾ, ਤੇ ਫਿਰ ਮੈਂ ਥੋੜ੍ਹਾ ਜਿਹਾ ਪਾਣੀ ਪਾ ਲੈਂਦੀ ਹਾਂ ਤੇ ਉਸ ਤੋਂ ਬਾਅਦ ਦੁੱਧ ਪਾਉਂਦੀ ਹਾਂ। ਤੇ ਹੁਣ ਮੇਰੀ ਚਾਹ ਗਈ ਆ ਜੀ ਰਿੱਝ। ਤੇ ਚਾਹ ਨੂੰ ਮੈਂ ਉਬਾਲੀ ਵੀ ਇੱਕ ਹੀ ਦਵਾਉਂਦੀ ਹੁੰਦੀ ਹਾਂ ਨਾ। ਕਈ ਚਾਹ ਨੂੰ ਬਹੁਤ ਰਿੰਨੀ ਜਾਂਦੇ ਨੇ, ਕਾੜ੍ਹੀ ਜਾਂਦੇ ਨੇ, ਕਾੜ੍ਹੀ ਜਾਂਦੇ ਨੇ, ਮੈਂ ਕਦੀ ਇੰਨੀ ਚਾਹ ਨਹੀਂ ਕਾੜ੍ਹੀ। ਤੇ ਲਓ ਜੀ, ਹੁਣ ਉੱਧਰ ਆਪਣੀ ਚਾਹ ਨੂੰ ਆ ਗਈ ਆ ਉਬਾਲੀ। ਤੇ ਹੁਣ ਆਪਾਂ ਚਾਹ ਪਾਉਂਦੇ ਹਾਂ ਤੇ ਚਾਹ ਪੀਂਦੇ ਹਾਂ। ਤੇ ਬਾਕੀ ਆਪਾਂ ਐਡੇ ਚਾਹ ਦੇ ਸ਼ੌਕੀਨ ਹੈ ਨਹੀਂ ਗੇ। ਤੇ ਤੁਹਾਨੂੰ ਪਤਾ ਵੀ ਸਰਦੀ ਦਾ ਮੌਸਮ ਆ, ਤੇ ਸਵੇਰੇ ਸਵੇਰੇ ਚਲੋ ਥੋੜ੍ਹਾ ਜਿਹਾ ਮਸਾਲਾ ਰਿੰਨ ਕੇ ਥੋੜ੍ਹਾ ਜਿਹਾ ਇਹ ਜੇ ਮੈਡੀਸਨ ਵਾਂਗੂ ਥੋੜ੍ਹੀ ਜਿਹੀ ਲੈ ਲਈਦੀ ਆ ਵੀ ਚਲੋ ਗਲ ਗੁਲ ਠੀਕ ਰਹਿੰਦਾ ਚਾਹ ਨਾਲ। ਤੇ ਲਓ ਜੀ, ਚਾਹ ਦੇ ਮਸਾਲੇ ਦੀ ਸਮੈਲ ਇੰਨੀ ਘੈਂਟ ਆ ਰਹੀ ਆ ਨਾ, ਤੇ ਬਸ ਟੇਸਟ ਤਾਂ ਤੁਸੀਂ ਪੁੱਛੋ ਹੀ ਨਾ, ਇਹਦਾ ਬਹੁਤ ਵਧੀਆ ਟੇਸਟ ਹੁੰਦਾ। ਤੁਸੀਂ ਵੀ 10-12 ਚੀਜ਼ਾਂ ਪੀਸ ਕੇ ਮਸਾਲਾ ਬਣਾ ਕੇ ਦੇਖਿਓ। ਤੇ ਚਲੋ ਜੀ, ਆਪਣੀ ਸ਼ੁਰੂਆਤ ਹੁੰਦੀ ਹੈ ਸਵੇਰੇ ਚਾਹ ਦੇ ਕੱਪ ਤੋਂ। ਤੇ ਫਿਰ ਸੈਕਿੰਡ ਕੰਮ ਆਪਾਂ ਕਰਦੇ ਹੁੰਦੇ ਹਾਂ ਚਾਹ ਪੀ ਕੇ ਕੱਪੜੇ ਧੋਣ ਦਾ। ਤੇ ਉਹ ਮੇਰੀ ਸ਼ੁਰੂ ਤੋਂ ਹੀ ਆਦਤ ਆ, ਮੈਂ ਸਵੇਰੇ 6, 6:30 ਵਜੇ ਚਾਹ ਪੀ ਕੇ ਮੈਂ ਮਸ਼ੀਨ ਲਾ ਦੇਣੀ ਆ। ਤੇ ਉਹ ਤੁਹਾਨੂੰ ਪਤਾ ਵੀ ਸਿਆਣੇ ਕਹਿੰਦੇ ਹੁੰਦੇ ਆ, ਵੇਲੇ ਦੀ ਨਮਾਜ਼ ਤੇ ਕੁਵੇਲੇ ਦੀਆਂ ਟੱਕਰਾਂ। ਤੇ ਇਸ ਕਰਕੇ ਮੈਂ ਕੱਪੜਿਆਂ ਦਾ ਜਿਹੜਾ ਕੰਮ ਹੈ ਨਾ, ਮੈਂ ਚਾਹ ਪੀਣ ਤੋਂ ਪਹਿਲਾਂ ਕੱਪੜਿਆਂ ਦਾ ਕੰਮ ਹੀ ਸਵੇਰੇ ਸਟਾਰਟ ਕਰਕੇ ਕੱਪੜਿਆਂ ਦਾ ਕੰਮ ਨਿਬੇੜ ਲੈਂਦੀ ਹਾਂ। ਤੇ ਫਿਰ ਉਸ ਤੋਂ ਬਾਅਦ ਦੇਖਦੀ ਹਾਂ ਵੀ ਕੀ ਕੰਮ ਕਰਨਾ ਆ। ਤੇ ਲਓ ਜੀ, ਹੁਣ ਆਪਾਂ ਕੱਪੜੇ ਪਾ ਦਿੱਤੇ ਆ। ਹੁਣ ਆਪਾਂ ਪਾਉਂਦੇ ਹਾਂ ਇਹਦੇ ਵਿੱਚ ਸਰਫ। ਤੇ ਸਰਫ ਮੈਂ ਯੂਜ਼ ਕਰਦੀ ਹੁੰਦੀ ਹਾਂ ਲਿਕੁਇਡ। ਤੇ ਬਾਕੀ ਕਹਿੰਦੇ ਵੀ ਆ, ਕਹਿੰਦੇ ਵੀ ਜਿਹੜੀਆਂ ਫੁੱਲੀ ਵਾਸ਼ਿੰਗ ਮਸ਼ੀਨਾਂ ਹੁੰਦੀਆਂ ਨੇ ਵੀ ਇਹ ਪਾਊਡਰ ਵਾਲੇ ਸਰਫ ਨਾਲ ਖਰਾਬ ਹੋ ਜਾਂਦੀਆਂ ਨੇ ਮੇਬੀ, ਤੇ ਇਹ ਪਰ ਮੈਂ ਸ਼ੁਰੂ ਤੋਂ ਇੱਦਾਂ ਹੀ ਵਰਤਦੀ ਹਾਂ ਸਰਫ ਨੂੰ, ਲਿਕੁਇਡ ਹੀ ਵਰਤਦੀ ਹਾਂ। ਤੇ ਵਧੀਆ ਹੁੰਦਾ, ਕੱਪੜੇ ਵਧੀਆ ਸਾਫ਼ ਹੋ ਜਾਂਦੇ ਆ ਇਹਦੇ ਨਾਲ। ਤੇ ਚਲੋ ਜੀ, ਹੁਣ ਆਪਾਂ ਮਸ਼ੀਨ ਨੂੰ ਕਰ ਦਿੱਤਾ ਬੰਦ ਤੇ ਹੁਣ ਆਪਾਂ ਮਸ਼ੀਨ ਕਰਦੇ ਹਾਂ ਸਟਾਰਟ। ਤੇ ਜਿੰਨੀ ਦੇਰ ਕੱਪੜੇ ਧੁਪਣਗੇ, ਉਨੀ ਦੇਰ ਆਪਾਂ ਕੋਈ ਹੋਰ ਕੰਮ ਕਰ ਲਾਂਗੇ। ਲਓ ਜੀ।
ਲਓ ਜੀ, ਕੱਪੜੇ ਲਏ ਆਪਾਂ ਧੋ ਤੇ ਪਾ ਤੇ ਆਪਾਂ ਸੁੱਕਣੇ। ਤੇ ਕੱਪੜਿਆਂ ਦਾ ਕੰਮ ਆਪਾਂ ਸਵੇਰੇ ਸਵੇਰੇ ਕਰ ਲੈਂਦੇ ਹੁੰਦੇ ਹਾਂ ਡਨ।
ਤੇ ਕੱਪੜੇ ਧੋਣ ਤੋਂ ਬਾਅਦ ਆਪਾਂ ਹੋ ਗਏ ਹਾਂ ਜੀ ਰੈਡੀ ਸਟੈਡੀ। ਤੇ ਚਲੋ ਜੀ, ਆਪਾਂ ਰੈਡੀ ਕਿੱਥੇ ਕਾਹਦੇ ਵਾਸਤੇ ਹੋਏ ਆ? ਆਪਾਂ ਹੁਣ ਜਾਣਾ ਆ ਤੇ ਕੱਪੜੇ ਸਿਲਾਈ ਕਰਨੇ ਦੇਣੇ ਆ। ਤੇ ਆਪਣੇ ਕੱਪੜੇ ਆ, ਤੇ ਕੱਪੜੇ ਜਿਹੜੇ ਆਪਾਂ ਸਿਲਾਈ ਕਰਨ ਦੇ ਜਾਣੇ ਆ ਬੁਟੀਕ ਦੇ, ਉਹ ਆਪਾਂ ਪੈਕ ਕਰਕੇ ਰੱਖ ਲਏ ਹੋਏ ਆ। ਤੇ ਹੁਣ ਆਪਾਂ ਚੱਲਦੇ ਆ। ਤੇ ਇੱਕ ਦੋ ਹੋਰ ਕੰਮ ਨੇ, ਉਹ ਵੀ ਮੈਂ ਕਰਕੇ ਆਉਣੇ ਆ। ਤੇ ਏਸੀ ਵੀ ਲੈ ਕੇ ਆਉਣਾ ਆ ਤੇ ਨਿੱਕੇ ਮੋਟੇ ਕੰਮ ਜੇ ਕਰਨੇ ਆ, ਥੋੜ੍ਹੀ ਸ਼ੋਪਿੰਗ ਕਰਨੀ ਆ। ਤੇ ਪਹਿਲਾਂ ਆਪਾਂ ਬੁਟੀਕ ਦੇ ਕੱਪੜੇ ਦੇ ਕੇ ਆਵਾਂਗੇ। ਤੇ ਚਲੋ ਜੀ, let's go. ਤੇ ਬਾਕੀ ਤੁਹਾਨੂੰ ਪਤਾ ਆ ਨਾ, ਘਰ ਦੇ ਘਰੇਲੂ ਕੰਮ ਵੀ ਕਰਨੇ ਆ, ਸ਼ੋਪਿੰਗ ਵੀ ਕਰਨੀ ਆ। ਤੇ ਚਲੋ ਹੋ ਹੀ ਜਾਂਦੇ ਆ ਸਾਰੇ ਕੰਮ ਬਾਬਾ ਜੀ ਦੀ ਕਿਰਪਾ ਨਾਲ, ਵਧੀਆ, ਮਾਲਕ ਦੀ ਬੜੀ ਮਿਹਰ ਆ। ਤੇ ਘਰੋਂ ਆਪਾਂ ਚੱਲ ਪਏ ਹਾਂ ਤੇ ਦੇਖਾਂਗੇ ਜੇ ਉੱਥੇ ਪਹੁੰਚ ਕੇ ਵਲੋਗ ਬਣਾਇਆ ਗਿਆ ਤਾਂ ਜ਼ਰੂਰ ਬਣਾਵਾਂਗੇ। ਬੁਟੀਕ ਦੇ ਵੀ ਤੁਹਾਨੂੰ ਦਿਖਾਵਾਂਗੇ, ਸ਼ੋਪਿੰਗ ਵਗੈਰਾ ਕੀਤੀ ਉਹ ਵੀ ਦਿਖਾਵਾਂਗੇ। ਤੇ ਵਾਪਸ ਆਉਣਾ ਆ, ਇਸ ਕਰਕੇ ਟਾਈਮ ਤੇ ਡਿਪੈਂਡ ਆ, ਦੇਖਾਂਗੇ ਹੈ ਨਾ। ਕੋਸ਼ਿਸ਼ ਮੈਂ ਜ਼ਰੂਰ ਕਰੂੰਗੀ ਤੇ ਜੇ ਬਣਾਇਆ ਗਿਆ। ਤੇ ਚੱਲ ਪਏ ਹੁਣ ਆਪਾਂ ਘਰੋਂ।
ਤੇ ਆਪਾਂ ਤੁਰਨਾ ਸੀਗਾ, 8 ਕੁ ਵਜੇ ਚੱਲਣ ਦਾ ਆਪਣਾ ਸੀਗਾ ਤੇ ਬਹੁਤ ਜ਼ਿਆਦਾ ਅੱਜ ਧੁੰਦ ਪਈ ਹੋਈ ਆ ਤੇ ਤਾਂ ਕਰਕੇ ਘਰੋਂ ਆਪਾਂ 9 ਕੁ ਵਜੇ ਚੱਲੇ ਸੀ ਤੇ ਤਕਰੀਬਨ ਹੁਣ ਟਾਈਮ ਹੋ ਗਿਆ 9:30, 10 ਵਜੇ ਦਾ ਟਾਈਮ ਹੋ ਗਿਆ ਤੇ ਧੁੰਦ ਦੇਖੋ ਕਿੰਨੀ ਆ। ਤੇ ਕੇਅਰਫੁੱਲ ਰਿਹਾ ਕਰੋ ਤੁਸੀਂ ਵੀ, ਧਿਆਨ ਨਾਲ ਜਾਇਆ ਆਇਆ ਕਰੋ, ਦੁਰਘਟਨਾ ਬਹੁਤ ਵਾਪਰਦੀਆਂ ਨੇ। ਤੇ ਚਲੋ ਮਹਾਰਾਜ ਸੱਚੇ ਪਾਤਸ਼ਾਹ।
ਤੇ
ਵਲੋਗ ਆਪਾਂ ਨਹੀਂ ਉੱਥੇ ਕੋਈ ਵੀ ਬਣਾ ਸਕੇ, ਘਰ ਆਪਾਂ ਆ ਗਏ ਸੀ ਹੁਣ।
ਸੀ ਨਾਲੇ ਕੱਪੜੇ ਸੀਗੇ ਦੇ ਆਉਣੇ ਸੀ, ਨਾਲੇ ਲਿਆਉਣਾ ਸੀ ਏਸੀ। ਤੇ ਉੱਥੇ ਆਪਾਂ ਕੋਈ ਵੀ ਵੀਡੀਓ ਸ਼ੂਟ ਨਹੀਂ ਕੀਤੀ ਹੈ ਨਾ, ਨਾ ਆਪਾਂ ਉੱਥੇ ਬੁਟੀਕ ਤੇ ਕਰ ਸਕੇ ਹਾਂ, ਨਾ ਕਿਸੇ ਸ਼ੋਪ ਤੇ ਕਰ ਸਕੇ ਹਾਂ ਤੇ ਆਪਾਂ ਘਰ ਆ ਗਏ ਸੀ। ਤੇ ਆਹ ਵਾਲੀ ਕੰਪਨੀ ਦਾ ਲੈ ਕੇ ਆਏ ਆ ਏਸੀ ਤੇ ਇਹ ਏਸੀ ਆ ਹੌਟ ਐਂਡ ਕੂਲ। ਤੁਹਾਨੂੰ ਇੱਦਾਂ ਲੱਗੂਗਾ ਵੀ ਹੁਣ ਤਾਂ ਸਿਆਲ ਦਾ ਮੌਸਮ ਆ ਤੇ ਏਸੀ ਲਵਾਇਆ ਤੇ ਇਹ ਨਾਲੇ ਮਤਲਬ 2 ਇਨ 1 ਆ, ਕੂਲਿੰਗ ਵੀ ਕਰਦਾ ਤੇ ਹੀਟ ਵੀ ਹੈ ਇਹਦੀ। ਦੇਖੋ। ਲਓ ਜੀ, ਹੁਣ ਆਪਾਂ ਰੱਖਤੀ ਆ ਡਿਨਰ 'ਚ ਦਾਲ। ਆਪਣਾ ਦਾਲ ਬਣਾਉਣ ਦਾ ਮੈਥਡ ਇਹ ਆ ਵੀ ਆਪਾਂ ਪਹਿਲਾਂ ਦਾਲ ਪਾ ਲੈਂਦੇ ਹਾਂ ਵਿੱਚ, ਫਿਰ ਉਹਦੇ 'ਚ ਪਾਉਂਦੇ ਹਾਂ ਆਪਾਂ ਨਮਕ, ਤੜਕਾ ਲਾਵਾਂਗੇ ਆਪਾਂ ਬਾਅਦ 'ਚ, ਠੀਕ ਆ। ਸ਼ਾਮ ਦਾ ਟਾਈਮ ਹੋ ਗਿਆ। ਲਾਲ ਮਿਰਚ ਪਾ ਲਈ, ਕਾਲੀ ਮਿਰਚ ਪਾ ਲਈ, ਹਲਦੀ, ਲੂਣ ਪਾ ਲਿਆ। ਚਲੋ ਜੀ, ਹੁਣ ਆਪਾਂ ਲਾ ਦਾਂਗੇ। ਲੋ ਜੀ, ਸਾਬਤ ਮੂੰਗੀ ਦੀ ਦਾਲ ਆਪਾਂ ਰੱਖਤੀ ਆ ਤੇ ਦੋ ਚਾਰ ਵਿਸਲਾਂ ਆ ਜਾਣਗੀਆਂ ਤੇ ਫਿਰ ਆਪਾਂ ਬਾਅਦ ਚ ਲਾ ਲਾਂਗੇ ਇਹਨੂੰ ਤੜਕਾ। ਲੋ ਜੀ, ਦਾਲ ਹੋ ਗਈ ਆਪਣੀ ਰੈਡੀ ਤੇ ਹੁਣ ਆਪਾਂ ਕਰਦੇ ਹਾਂ ਡਿਨਰ। ਤੇ ਠੀਕ ਹੈ ਜੀ, thanks for watching, ਮਿਲਦੇ ਹਾਂ ਸਵੇਰੇ, ਬਾਏ ਬਾਏ।